ਜੀ ਦਾ ਖਾਲਸਾ ਵੈਰ ਜੀ ਦੀ ਫਤਿਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈਗੀ ਸਾਨੂੰ ਥੋੜਾ ਸਾ ਖਦਸਾ ਹੋਇਆ ਸੀ ਕਿ ਸਾਡੇ ਰਾਹ ਦੇ ਉੱਤੇ ਦੋ ਮੋਟਰਸਾਈਕਲ ਚਾਰ ਚਾਰ ਜਾਣੇ ਮੂੰਹ ਬਨ ਕੇ ਇੱਧਰ ਦੀ ਲੰਗੇ ਪਰ ਸਾਰੇ ਵੀਰਾਂ ਦੀ ਸਹਿਯੋਗ ਨਾਲ ਸਾਡੇ ਪਿੰਨ ਸਭਰਾ ਤੋਂ ਚੌਂਕੀ ਇੰਚਾਰਜ ਸਾਹਿਬ ਸਰਦਾਰ ਬਲਵਿੰਦਰ ਸਿੰਘ ਉਹ ਵੀ ਸਾਡੇ ਨਾਲ ਨੇ ਇਦੋਂ ਵੀਰ ਜਿੰਨੀਆਂ ਵੀ ਸਰਪੰਚਾਂ ਦੀਆਂ ਬਹਿਕਾਂ ਮੰਨ ਲੋ ਇਧਰ ਬਾਠਾਂ ਦੀਆਂ ਬਹਿਕਾਂ ਇਦੋਂ ਸਾਡੀਆਂ ਬਹਿਕਾਂ ਦੇ ਸਹਿਯੋਗ ਨਾਲ ਅਸੀਂ ਸਾਰੇ ਰਾਤ ਨੂੰ ਸਾਰਾ ਪਹਿਰਾ ਲਾਇਆ ਹੋਇਆ ਵਾ ਸਾਰੇ ਇਸ ਟਾਈਮ ਅਸੀਂ ਡਟ ਕੇ ਇਸ ਚੀਜ਼ ਦੇ ਵਾਸਤੇ ਖੜੇ ਹੋਏ ਆ ਕਿ ਜਿਹੜਾ ਰਾਤ ਦਿਨ ਚੋਰੀਆਂ ਹੋ ਰਹੀਆਂ ਵਾ ਉਹਨਾਂ ਚੀਜ਼ਾਂ ਨੂੰ ਘਟਾਇਆ ਜਾਵੇ ਤੇ ਅਸੀਂ ਧੰਨਵਾਦ ਕਰਦੇ ਆ ਪੰਜਾਬ ਪੁਲਿਸ ਦਾ ਜਿਹੜਾ ਸਾਡਾ ਰਾਤ ਨੂੰ ਸਾਡਾ ਸਹਿਯੋਗ ਦੇ ਰਿਹਾ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਰਦਾਰ ਸਾਹਿਬ ਦਾ ਥੋੜਾ ਇਹ ਵੀ ਤੁਹਾਨੂੰ ਆਪਣੇ ਬਿਆਨ ਪੇਸ਼ ਕਰਨਗੇ ਥੋੜੇ ਅਹੀਂ ਵੀਰਜੀਤ 24 ਘੰਟੇ ਤੁਹਾਡੇ ਨਾਲ ਆ ਪ੍ਰਸ਼ਾਸਨ ਤੁਹਾਡੇ ਨਾਲ ਆ 24 ਘੰਟੇ ਸਾਨੂੰ ਜਿੱਦੋਂ ਮਰਜ਼ੀ ਕਰੋ ਫੋਨ 24 ਘੰਟੇ ਤੁਹਾਡੇ ਨਾਲ 24 ਕਈ ਆਪਣਾ ਫਰਜ਼ਵੰਦਾ ਧਿਆਨ ਰੱਖੀਏ ਤੇ ਮੈਂ ਇਹੋ ਬੇਨਤੀ ਕਰਦਾ ਕਿ ਜਿੱਥੇ ਚੋਰੀਆਂ ਜਾਂ ਕੋਈ ਇਹੋ ਜੀ ਵਾਰਦਾਤ ਹੁੰਦੀ ਆ ਚਲੋ ਪ੍ਰਸ਼ਾਸਨ ਤੇ ਆਪਣੇ ਨਾਲ ਹੈਗਾ ਹੀ ਹੈਗਾ ਪਰ ਸਾਰੀਆਂ ਬਾਈਕਾਂ ਵਾਲੇ ਜਿਵੇਂ ਅੱਜ ਅਸੀਂ ਸਾਰੇ ਇਲਾਕੇ ਦੇ ਜਿੰਨੀ ਵੀ ਸੰਗਤ ਇਕੱਠੀ ਹੋ ਕੇ ਰਾਤ ਨੂੰ ਪਹਿਰਾ ਦੇ ਰਹੇ ਆ ਤੇ ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਆਪਨਾ ਬਚਾਅ ਆਪ ਕਰੀਏ ਜਿਹੜਾ ਵੀ ਕੋਈ ਆਪਾਂ ਨੂੰ ਸ਼ਕੀਲ ਹਾਲਾਤ ਦੇ ਵਿੱਚ ਮਿਲਦਾ ਤੇ ਆਪਾਂ ਉਹ ਚੀਜ਼ ਦਾ ਪੈਰਵਾਹੀ ਕਰਕੇ ਉਹਦੇ ਮਗਰ ਪਹੁੰਚ ਗਏ ਅੱਜ ਅਸੀਂ ਇੱਥੇ ਰੋਹੀ ਦੇ ਉੱਤੇ ਇਕੱਠੇ ਹੋਏ ਹਾਂ ਸਾਨੂੰ ਥੋੜਾ ਜਿਹਾ ਖਦਸ ਆਇਆ ਹੈ ਕਿ ਇੱਥੇ ਕੋਈ ਚੋਰ ਜਾਂ ਜਿਹਨੇ ਮੰਨ ਲਓ ਮੋਟਰਸਾਈਕਲ ਲੈ ਕੇ ਨੰਗਿਆ ਗਰੋ ਅਸੀਂ ਸਾਰੇ ਬੰਨਿਓ ਕੇਰਾ ਪਾ ਕੇ ਇਧਰੋਂ ਵੀਰ ਹੋਣੀ ਬਾਠਾ ਜਾਂ ਬਈਕਾ ਸਰਪੰਚਾ ਦੀਆਂ ਬਈਕਾਂ ਲੋਕੇਰਾ ਪਾ ਕੇ ਇਧਰੋਂ ਅਸੀਂ ਕੇਰਾ ਪਾ ਕੇ ਸਾਰੇ ਵੀਰ ਪਹੁੰਚੇ ਆਂ ਚਲੋ ਆਪਦੀ ਜਿੰਨੀ ਜੋਗੀ ਹੈਗੇ ਅਸੀਂ ਕੋਸ਼ਿਸ਼ ਕਰ ਰਹੇ ਆਂ ਤੇ ਬਾਕੀ ਆਪ ਦਾ ਬਚਾਅ ਆਪਦੇ ਹੱਥ ਤੇ ਮੇਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਆਪਾਂ ਵੱਤ ਤੋਂ ਵੱਧ ਸਾਰਿਆਂ ਦਾ ਸਹਿਯੋਗ ਦੇਈਏ ਪ੍ਰਸ਼ਾਸਨ ਦਾ ਸਹਿਯੋਗ ਦੇਈਏ ਕਿ ਆਪਾਂ ਇਹਨਾਂ ਦੀ ਹੈਲਪ ਲੈ ਕੇ ਆਪਾਂ ਇਸ ਚੀਜ਼ ਨੂੰ ਕੰਟਰੋਲ ਕਰੀਏ ਫਿਰ ਜੀ ਕਾ ਖਾਲਸਾ ਥੈਂਕ ਯੂ